ਹੁਣ ਉਹੀ ਖੰਭੇ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਬਿਜਲੀ ਦਿਨੇ ਆ ਜਾਂਦੀ ਹੈ ਜੀ? ਰਾਤ ਨੂੰ ਤਾਂ ਨਹੀਂ ਜਾਣ ਦੀ ਲੋੜ ਪਈ ਕਦੇ, ਹੁਣ ਕਿਵੇਂ ਬਿਜਲੀ ਪਹੁੰਚਦੀ ਹੈ ਜੀ? ਇਹਨਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ, ਨੀਅਤ ਸਾਫ਼ ਨਹੀਂ ਸੀ। ਹੁਣ ਉਹੀ ਸੂਏ ਕੱਸੀਆਂ ਜਾਂ ਥੱਲੇ ਪਾਈਪਾਂ ਪਾ ਪਾ ਕੇ ਅਸੀਂ ਉਹਨਾਂ ਨਹਿਰਾਂ ਚੋਂ ਪਾਣੀ ਮੋਗੇ ਨਵੇਂ ਕੱਢ ਕੇ ਸੱਤ ਸੌ ਕਿਲੋਮੀਟਰ ਕੱਸੀਆਂ ਤੇ ਪਾਈਪਾਂ ਪਾ ਕੇ ਅਸੀਂ ਨਵਿਆਂ ਚੈਨਲ ਵਿਛਾ ਲਏ। ਜਿਸ ਦਿਨ ਸਹੁੰ ਚੁੱਕੀ ਸੀ ਖਟਕੜ ਕਲਾਂ ਵਿਖੇ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ, ਉਸ ਦਿਨ ਇੱਕੀ ਪਰਸੈਂਟ ਪਾਣੀ ਪੰਜਾਬ ਇਸਤੇਮਾਲ ਕਰਦਾ ਸੀ ਨਹਿਰਾਂ ਦਾ। ਅੱਜ ਤਿੰਨ ਸਾਢੇ ਤਿੰਨ ਸਾਲ ਬਾਅਦ ਤਰੇਹਠ ਪਰਸੈਂਟ ਪਾਣੀ ਇਸਤੇਮਾਲ ਕਰ ਰਿਹਾ ਪੰਜਾਬ। ਇੱਕ ਵਾਰੀ ਮੈਂ ਕਹਿਤਾ ਕਿਤੇ, ਮੈਂ ਕਿਹਾ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ। ਲੈ ਕਹਿੰਦੇ ਮਜ਼ਾਕ ਕਰਦਾ ਹੈ, ਕਿਵੇਂ ਹੋ ਜਾਊਗਾ? ਹੁਣ ਹੁੰਦਾ ਨਾ ਇਹ ਕੰਮ, ਰੋਜ਼ ਵੀਡੀਓ ਆਉਂਦੀ ਹੈ ਨਾ ਕੋਈ ਨਾ ਕੋਈ ਵੀ ਪੈਂਤੀ ਸਾਲਾਂ ਬਾਅਦ ਪਾਣੀ ਦੇਖਿਆ ਜੀ, ਚਾਲੀ ਸਾਲਾਂ ਬਾਅਦ ਪਾਣੀ ਦੇਖਿਆ ਜੀ। ਨਾਲੇ ਬੱਲਬ ਵੀ ਦਿਖਾਉਂਦੇ, ਬਿਜਲੀ ਵੀ ਹੈਗੀ ਹੈ ਪਰ ਬਿਜਲੀ ਬੰਦ ਹੈ, ਪਰ ਬਿਜਲੀ ਬੰਦ ਹੈ ਕਿਉਂਕਿ ਸਾਨੂੰ ਕੱਸੀ ਨਾਲ ਹੀ ਸਰੀ ਜਾਂਦਾ ਹੈ।